Sri Lanka ਦੇ ਵਿੱਚ ਤੂਫਾਨ ਨੇ ਮਚਾਇਆ ਕਹਿਰ। PM Modi ਨੇ ਵਧਾਇਆ ਮਦਦ ਦਾ ਹੱਥ, ਸ਼ੁਰੂ ਕੀਤਾ Operation Sagar Bandhu. Sri Lanka ਦੇ ਵਿੱਚ ਅਚਾਨਕ ਆਏ ਹੜ੍ਹ ਅਤੇ ਚੱਕਰਵਰਤੀ ਤੂਫਾਨ ਦੇ ਕਾਰਨ ਕਾਫੀ ਲੋਕਾਂ ਨੂੰ ਨੁਕਸਾਨ ਹੋਇਆ ਹੈ। ਦੱਸ ਦਈਏ ਕਿ ਹੁਣ ਤੱਕ ਕਾਫੀ ਲੋਕਾਂ ਦੀ ਮੌਤ ਹੋ ਚੁੱਕੀ ਹੈ, ਤਾਂ ਵੱਡੀ ਗਿਣਤੀ ਹੈ। ਦੱਸ ਦਈਏ ਕਿ ਅੱਜ ਸਵੇਰ ਤੱਕ ਦੀ ਜਿਹੜੀ ਗਿਣਤੀ ਸਪਸ਼ਟ ਹੋਈ ਹੈ, ਉਹ ਦੇ ਨੇੜੇ ਪਹੁੰਚ ਗਈ ਹੈ ਅਤੇ 34-35 ਲੋਕ ਹਾਲੇ ਵੀ ਲਾਪਤਾ ਦੱਸੇ ਜਾ ਰਹੇ ਨੇ। ਜੇਕਰ ਪ੍ਰਭਾਵਿਤ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ 2 ਲੱਖ ਤੋਂ ਵੱਧ ਲੋਕ ਪ੍ਰਭਾਵਿਤ ਹੋਏ ਨੇ। ਤਾਂ ਇਸ ਦੇ ਵਿਚਾਲੇ ਹੁਣ PM Narendra Modi ਦੇ ਵੱਲੋਂ ਭਾਰਤੀ ਹਵਾਈ ਫੌਜ ਦੇ ਰਾਹੀਂ ਸੇਵਾ ਦਾ ਇੱਕ ਹੱਥ ਵਧਾਇਆ ਗਿਆ ਹੈ। ਤਾਂ ਦੱਸ ਦਈਏ ਕਿ ਅੱਜ ਭਾਰਤੀ ਹਵਾਈ ਫੌਜ ਦਾ ਇੱਕ ਜਹਾਜ਼ ਉੱਥੇ ਪਹੁੰਚਿਆ, ਜਿਸ ਦੇ ਵੱਲੋਂ ਜਾ ਕੇ ਉੱਥੇ ਰਾਹਤ ਸਮੱਗਰੀ ਦਿੱਤੀ ਗਈ। ਦੱਸ ਦਈਏ ਕਿ ਆਪਣੇ ਨਾਲ ਜ਼ਰੂਰੀ ਖਾਦ ਸਮੱਗਰੀ ਅਤੇ ਸਫਾਈ ਸੰਬੰਧੀ ਰਾਹਤ ਸਮਾਨ ਲੈ ਕੇ ਇਹ ਜਹਾਜ਼ ਪਹੁੰਚਿਆ ਸੀ, ਜਿਸ ਦੇ ਵਿੱਚ ਕਾਫੀ ਸਾਰਾ ਸਮਾਨ ਮੌਜੂਦ ਹੈ ਜੋ ਲੋਕਾਂ ਦੇ ਲਈ ਕੰਮ ਆਵੇਗਾ, ਕਿਉਂਕਿ ਲਗਾਤਾਰ ਉੱਥੇ ਇਹੋ ਜਿਹੀ ਸਥਿਤੀ ਬਣੀ ਹੋਈ ਹੈ ਕਿ ਲੋਕ ਇੰਨੇ ਤਾਂ ਪ੍ਰਭਾਵਿਤ ਹੋਏ ਹੀ ਨੇ ਤੇ ਉੱਥੇ ਜਾਨੀ ਨੁਕਸਾਨ ਵੀ ਵੱਡੇ ਪੱਧਰ ਤੇ ਹੋ ਰਿਹਾ ਹੈ। ਤਾਂ ਉੱਥੇ ਹੀ PM Narendra Modi ਦੇ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਸਾਰੀ ਸਹਾਇਤਾ ਪ੍ਰਦਾਨ ਕਰਾਂਗੇ, ਜਾਨੀ ਨੁਕਸਾਨ ਦੇ ਉੱਤੇ ਸੋਗ ਵੀ ਜ਼ਾਹਰ ਕੀਤਾ ਹੈ। ਤਾਂ PM Modi ਦੇ ਵੱਲੋਂ ਹਾਲਾਤ ਨੂੰ ਦੇਖਦੇ ਹੋਏ ਹੁਣ ਉੱਥੇ ਮਦਦ ਦਾ ਹੱਥ ਵਧਾਇਆ ਗਿਆ ਹੈ ਅਤੇ ਉਹਨਾਂ ਨੂੰ ਕਿਹਾ ਹੈ ਕਿ ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਨੀਡ ਹੋਵੇ ਤਾਂ ਜ਼ਰੂਰ ਦੱਸਿਆ ਜਾਵੇ।